ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸ਼੍ਰੀ ਫਤਿਹਗੜ ਸਾਹਿਬ ਦੀ ਸਾਰੀ ਸਤਿਕਾਰਯੋਗ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਵਿਸ਼ੇਸ਼ ਅੱਦੇ ਤੇ ਇੱਥੇ ਪਹੁੰਚੇ ਹੋ ਪਿਛਲੇ ਕੁਝ ਮਹੀਨਿਆਂ ਤੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਕਾਲਜ ਦਲ ਦੇ ਆਗੂ ਸਹਿਬਾਨਾਂ ਤੇ ਸਾਰੇ ਆਗੂ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸਰਕਾਰ ਅਤੇ ਪਾਰਟੀ ਵੱਲੋਂ ਰੀਆਂ ਹੋਈਆਂ ਕਮੀਆਂ ਕੋ ਗਲਤੀਆਂ ਕੋ ਖਾਮੀਆਂ ਜਾਂ ਜਿਹੜੇ ਵੀ ਘਟਨਾ ਕਰਮ ਸਰਕਾਰ ਵਿੱਚ ਹੋਏ ਖਾਸ ਕਰਕੇ 2007 ਤੋਂ 17 ਦੇ ਵਿੱਚ ਉਹਨਾਂ ਦੀ ਖਿਮਾ ਜਾਂਚਨਾ ਕੀਤੀ ਗਈ ਤੇ ਜੋ ਵੀ ਸਿੱਖਾਂ ਦੀ ਸਮੋਰ ਸੰਸਥਾ ਸ਼੍ਰੀ ਕਾਲਤਖ ਸਾਹਿਬ ਕਿਉਂਕਿ ਸ਼ੋਮਣੀ ਕਾਲਦਰ ਸ਼੍ਰੀ ਕਾਲਤਖ ਸਾਹਿਬ ਦੀ ਤਮੇ ਮਿੱਟ ਕੇ ਬਣਾਇਆ ਹੋਇਆ ਜੋ ਵੀ ਉੱਥੋਂ ਹੁਕਮ ਫਸੀਲ ਤੋਂ ਸਿੰਘ ਸਹਿਬਾਨ ਸਤਕਾਰਯੋਗ ਨੇ ਉਹਨਾਂ ਨੇ ਜਾਰੀ ਕੀਤੇ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ। ਪਮਾਓ ਤਨਖਾਹ ਸੀ ਸੇਵਾ ਸੀ ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਸੇਵਾ ਕੋਈ ਤਨਖਾਹ ਜਾਂ ਜੋ ਵੀ ਹੁਕਮ ਸ਼੍ਰੀ ਕਾਲਤਖ ਸਾਹਿਬ ਵੱਲੋਂ ਉੱਥੋਂ ਫਸੀਲ ਤੋਂ ਸਿੰਘ ਸਹਿਬਾਨਾ ਵੱਲੋਂ ਸਲਾਹਾ ਗਿਆ ਸ਼੍ਰੋਮਣੀ ਕਾਲਦਿਰ ਦੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਤੇ ਸਮੁੱਚੀ ਲੀਡਰਸ਼ਿਪ ਨੇ ਮੰਨਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਭਮਾ ਕੀ ਕੁਝ ਘਟਨਾਵਾਂ ਦੇ ਵਿੱਚ ਬਿਲਕੁਲ ਵੀ ਉਹਨਾਂ ਦਾ ਮੈਂ ਸਮਝਦਾ ਕੋਈ ਰੋਲ ਨਹੀਂ ਨਾ ਕਦੇ ਉਹਨਾਂ ਨੇ ਗੋੜੀ ਚਲਾਉਣ ਦਾ ਹੁਕਮ ਦਿੱਤਾ ਨਾ ਕਦੇ ਕਾਲੀਦਰ ਨੇ ਕੋਈ ਬੇਅਦਵੀ ਕਰਾਈ ਇਹ ਘਟਨਾਵਾਂ ਸਰਕਾਰ ਦੇ ਵਿੱਚ ਹੋਈਆਂ ਪਰ ਕਿਉਂਕਿ ਉਹ ਪਾਰਟੀ ਨੂੰ ਲੀਡ ਕਰ ਰਹੇ ਸੀ ਸਰਕਾਰ ਦੇ ਵਿੱਚ ਹੋਮ ਮਿਨਿਸਟਰ ਸੀ ਉਹਨਾਂ ਨੇ ਸਾਰੀਆਂ ਇਹ ਸਰਕਾਰ ਦੇ ਵਿੱਚ ਹੋਈਆਂ ਘਟਨਾਵਾਂ ਦੀ ਜਿਹੜੀ ਆ ਉਹ ਗਲਤੀ ਆਪਣੀ ਝੋਲੀ ਪਾਈ ਕਿ ਸਾਡੀਆਂ ਕਮੀਆਂ ਰਹੀਆਂ ਸਰਕਾਰ ਦੇ ਵਿੱਚ ਹੋਣੀ ਹੈ ਇੱਕ ਡਰਾਮਾ ਬਹੁਤ ਹੀ ਮਦਭਾਗੀਆਂ ਵਾਰ-ਵਾਰ ਅਕਾਲੀ ਦਲ ਉਹਦੋਂ ਮੈਂ ਕਹਿਣਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਉਥੋਂ ਸਿੰਘ ਸਾਹਿਬਾਨਾ ਜੀ ਵੱਲੋਂ ਤਿੰਨ ਤਰ੍ਹਾਂ ਦੇ ਹੁਕਮ ਨੇ ਜਿਹੜੇ ਉਹ ਵੀ ਜਾਰੀ ਕੀਤੇ ਗਏ ਸਾਰੇ ਹੁਕਮ ਸ਼੍ਰੋਮਣੀ ਕਾਲ ਦੇ ਲੀਡਰਸਪਨੇ ਮੰਨੇ ਜੇ ਕੋਈ ਕਾਨੂੰਨੀ ਅੜਚਣ ਕਰਕੇ ਕਿਸੇ ਹੁਕਮ ਨੂੰ ਹੋਰ ਤਰੀਕੇ ਨਾਲ ਜਾਂ ਉਹ ਵੀ ਸਾਰਾ ਕੁਝ ਸਿੰਘ ਸਾਹਿਬਾਨ ਦੇ ਧਿਆਨ ਚ ਲੈਂਦੇ ਆ ਕਿ ਕਿਹੜੀਆਂ ਕਾਨੂੰਨੀ ਅੜਚਣਾਂ ਨੇ ਬਾਕੀ ਸਾਰੇ ਹੁਕਮ ਜਿਹੜੇ ਮੈਂ ਸਮਝਦਾ ਕਿ ਇਨ ਬਿਨ ਉਹ ਸ਼੍ਰੀ ਅਕਾਲ ਤਖਸਾਲ ਤੋਂ ਆਏ ਹੁਕਮਾਂ ਦੀ ਪਾਲਣਾ ਕੀਤੀ ਗਈ ਤੇ ਖਾਸ ਗੱਲ ਇਹ ਦੇਖਣ ਨੂੰ ਮਿਲੀ ਕਿ ਸਰਦਾਰ ਸੁਖਬੀ ਸਿੰਘ ਬਾਦਲ ਜੀ ਨੇ ਬਿਨਾਂ ਕਿਸੇ ਤਕਰੀਰ ਤੋਂ ਤੇ ਸ਼੍ਰੋਮਣੀ ਕਾਲ ਦੀ ਲੀਡਰਸ਼ਿਪ ਨੇ ਬਿਨਾਂ ਕਿਸੇ ਤਕਰੀਰ ਤੋਂ ਸਾਰਾ ਕੁਝ ਆਪਣੀ ਝੋਲੀ ਪਾ ਲਿਆ ਉਹ ਕਹਿੰਦੇ ਕੋਈ ਇੱਥੇ ਤਕਰੀਰਾਂ ਨਹੀਂ ਕੋਈ ਦਲੀਲਾਂ ਨਹੀਂ ਕਿ ਜਦੋਂ ਅਸੀਂ ਲਿਖ ਕੇ ਹੀ ਪਹਿਲਾਂ ਦੇ ਦਿੱਤਾ ਕਿ ਜੋ ਵੀ ਸਾਡੇ ਦੋਸ਼ ਲੱਗੇ ਸਾਰੇ ਝੋਲੀ ਪਾਓ ਕਿਉਂਕਿ ਪੰਜਾਬ ਨੂੰ ਪੰਥ ਨੂੰ ਲੋੜ ਹੈ ਅੱਗੇ ਵਧਣ ਦੀ ਚਲੋ ਪਰ ਕੁਝ ਲੀਡਰ ਸਹਿਬਾਨਾਂ ਵੱਲੋਂ ਉੱਤੇ ਤਕਰੀਰ ਵੀ ਕੀਤੀ ਗਈ ਜੇ ਮੈਂ ਨਾਮ ਲਵਾਂ ਖਾਸ ਕਰਕੇ ਸਰਦਾਰ ਪ੍ਰੇਮ ਸਿੰਘ ਚੰਦੂ ਮજરા ਜੀ ਪੂਰੀ ਦੁਨੀਆ ਚ ਬੈਠੇ ਸਿੱਖਾਂ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਉੱਤੇ ਤਕਰੀਰਾਂ ਕੀਤੀਆਂ ਹੋਰ ਕਿਸੇ ਆਗੂ ਨੇ ਤਕਰੀਰਾਂ ਨਹੀਂ ਕੀਤੀਆਂ ਉਹਨਾਂ ਨੇ ਤਕਰੀਰਾਂ ਕੀਤੀਆਂ ਕਿ ਮੈਂ ਇਹ ਨਹੀਂ ਕਿਹਾ ਮੈਂ ਕੋਈ ਬਿਆਨ ਸਰਸੇ ਵਾਲੇ ਦੇ ਹੱਕ ਵਿੱਚ ਨਹੀਂ ਦਿੰਦਾ ਮੈਂ ਖੋਲ ਕੇ ਗੱਲ ਕਰਾਂ ਉਹਨਾਂ ਨੇ ਕਿਹਾ ਕਿ ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ ਤਾਂ ਮੈਂ ਉਹਦਾ ਕੋਈ ਸਮਰਥਨ ਨਹੀਂ ਕੀਤਾ ਮੈਂ ਕੋਈ ਬਿਆਨ ਨਹੀਂ ਦਿੱਤਾ ਸਿੰਘ ਸਾਹਿਬਾਨ ਯਾਨੀ ਹਰਪੀ ਸਿੰਘ ਜੀ ਨੇ ਉਤੋਂ ਤੇ ਦੂਜੇ ਸਿੰਘ ਸਾਹਿਬਾਨ ਮੇਨ ਰਕਵੀਰ ਸਿੰਘ ਜੀ ਉਹਨਾਂ ਵੱਲੋਂ ਉਤੋਂ ਬਿਆਨ ਵੀ ਦਿਖਾਏ ਗਏ ਕਿ ਭਾਈ ਇਹ ਤੁਹਾਡੇ ਬਿਆਨ ਨੇ ਤੁਸੀਂ ਇਹ ਬਿਆਨਾਂ ਦਾ ਖੰਡਨ ਕੀਤਾ ਫਿਰ ਕਹਿੰਦੇ ਮੈਂ ਖੰਡਨ ਨਹੀਂ ਕੀਤਾ ਪਰ ਮੈਂ ਇਹ ਬਿਆਨ ਨਹੀਂ ਦਿੱਤਾ ਜੀ ਇਹ ਮੇਰਾ ਬਿਆਨ ਪਾਰਟੀ ਨੇ ਆਪ ਹੀ ਬਣਾ ਦਿੱਤਾ ਗਿਆ ਪੂਰੀ ਦੁਨੀਆ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਤਕਰੀਰ ਕੀਤੀ ਉਹ ਬਾਰ-ਬਾਰ ਪੁੱਛ ਰਹੇ ਸੀ ਕਿ ਤੁਸੀਂ ਇਹ ਮੀਰੀ ਪੀਰੀ ਦੇ ਮਾਲਕ ਸਬ ਸ੍ਰੀ ਗੁਰੂ ਗ੍ਰੰਥ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਬੈਠ ਕੇ ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਮੈਂ ਕੋਈ ਇਹ ਮੈਂਤ ਨਹੀਂ ਕੀਤੀ ਕਹਿੰਦੇ ਮੈਂ ਕੋਈ ਮਤ ਨਹੀਂ ਕੀਤੀ ਮੈਂ ਕੋਈ ਬਿਆਨ ਨਹੀਂ ਲਾਇਆ ਸੰਗਤ ਦੇ ਸਾਹਮਣੇ ਕਿਹੜਾ ਲਾਇਆ ਕਹਿੰਦੇ ਮੈਂ ਕੋਈ ਬਿਆਨ ਨਹੀਂ ਲਾਇਆ ਪਰ ਮੈਂ ਕੁਝ ਤੁਹਾਨੂੰ ਇਹੋ ਜਿਹਾ ਦਿਖਾਉਣਾ ਚਾਹੁੰਦਾ ਹੈ ਜਿਹੜਾ ਇਹ ਗੱਲ ਬਿਲਕੁਲ ਸਾਬਤ ਕਰਦਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਖੜ ਕੇ ਕਿਵੇਂ ਬਿਲਕੁਲ ਸ੍ਰੀ ਆਮ ਝੂਠ ਬੋਲ ਕੇ ਆਏ ਨੇ ਹਾਲਾਂਕਿ ਇਹ ਗੱਲ ਦੀ ਬੜੀ ਤਕਲੀਫ ਹੋਣੀ ਇਹਨਾਂ ਨੂੰ ਪਰ ਮੈਂ ਇਹ ਸੋਚਦਾ ਸ਼ਾਇਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਬੈਠੇ ਆ ਕਿ ਮਾਰਿਕ ਨੇ ਹਰੇਕ ਨੇ ਜਾਣਾ ਯਾਰ ਜੇ ਇਹ ਲੀਡਰ ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ ਤਾਕਤ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਸਕਦੇ ਨੇ ਤਾਂ ਕੀ ਦੇ ਸਕਿਆ ਹੋਣਗੇ ਉਹਨਾਂ ਦੀ ਹਮਾਇਤ ਕਰਨ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਕੋਈ ਬੋਲਣ ਵਾਲਾ ਕੋਈ ਪੋਸਟ ਪਾਉਣ ਵਾਲਾ ਇਹ ਸੋਚ ਲਵੇ ਪਹਿਲਾਂ ਇਹ ਸੋਚ ਲਵੇ ਕਿ ਤੁਸੀਂ ਸੱਚ ਨਾਲ ਹੋ ਕਿ ਝੂਠ ਨਾਲ ਤੁਸੀਂ ਉਹ ਬੰਦੇ ਨਾਲ ਹੋ ਕਿ ਜਿਹੜੇ ਛੇਵੇਂ ਪਾਛਲੇ ਤਖਤ ਦੇ ਸਾਹਮਣੇ ਖੜ ਕੇ ਝੂਠ ਬੋਲ ਗਿਆ ਜਾਂ ਉਹਦੇ ਖਿਲਾਫ ਹੋ ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾਈ ਦੇ ਮੈਂ ਲਗਾਤਾਰ ਬਿਆਨ ਸੁਣਦਾ ਆ ਰਿਹਾ ਕਿ ਅਕਾਲੀ ਦਲ ਜਥੇਦਾਰ ਸਹਿਬਾਨਾਂ ਦਾ ਹੁਕਮ ਨਹੀਂ ਮੰਨ ਰਿਹਾ ਜੀ ਅਕਾਲੀ ਦਲ ਇਹ ਨਹੀਂ ਕਰ ਰਿਹਾ ਜੀ ਅਕਾਲੀ ਦਲ ਉਹ ਨਹੀਂ ਕਰ ਰਿਹਾ ਜੀ ਪਹਿਲਾ ਦਿਨ ਇਹਨਾਂ ਨੂੰ ਬਾਹਰ ਨੱਠਣ ਦੀ ਬਹੁਤ ਕਾਲੀ ਸੀ ਆ ਹੋਰ ਵੀ ਹੈਗੇ ਸਾਡੇ ਸੁਧਾਰ ਲਹਿਰ ਵਾਲੇ ਇਹ ਸੁਧਾਰ ਲਹਿਰ ਨਹੀਂ ਇਹ ਨਕਾਰ ਲਹਿਰ ਸੀ ਸੱਚ ਸੱਚ ਰਹਿਣਾ ਝੂਠ ਝੂਠ ਰਹਿਣਾ ਪਰ ਇੱਕ ਅਜੰਡਾ ਲੈ ਕੇ ਆਏ ਸੀ ਚੁੱਪ ਤਾਂ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨੇ ਹੋਇਆ ਪਰ ਬਾਰ ਬਾਰ ਇਹਨਾਂ ਵੱਲੋਂ ਬਿਆਨ ਬਾਰ-ਬਾਰ ਪਾਰਟੀ ਨੂੰ ਜਾਂ ਲੀਡਰਸ਼ਿਪ ਨੂੰ ਘੇਰਨ ਦੀ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਨੇ ਇਹ ਮਜਬੂਰ ਕੀਤਾ ਕਿ ਉਹ ਇਹਨਾਂ ਦਾ ਜਵਾਬ ਠੋਕ ਕੇ ਦਿੱਤਾ ਜਾਵੇ ਖਾਸ ਕਰਕੇ ਉਹਨਾਂ ਗੱਲਾਂ ਦਾ ਜਿਨ੍ਹਾਂ ਗੱਲਾਂ ਜਿਹੜੀਆਂ ਗੱਲਾਂ ਨੂੰ ਲੈ ਕੇ ਯਾਰ ਛੇਵੇਂ ਪਾਤਸ਼ਾਹ ਦੇ ਤਖਤੇ ਅਗੇ ਝੂਠ ਮੈਂ ਤਾਂ ਹੈਰਾਨ ਹਾਂ ਚੰਦੂ ਮਾਰਾ ਸਾਹਿਬ ਤੁਸੀਂ ਵੀ ਯੂਥ ਦੇ ਪ੍ਰਧਾਨ ਰਹੇ ਹੋ ਪਹਿਲੇ ਪ੍ਰਧਾਨ ਸੀ ਅੱਜ ਮੈਂ ਵੀ ਯੂਥ ਦਾ ਪ੍ਰਧਾਨ ਹਾਂ ਤੁਸੀਂ ਸਾਨੂੰ ਕੀ ਵਿਰਾਸਤ ਵਿੱਚ ਦੇ ਕੇ ਗਏ ਹੋ ਇਹਦਾ ਮਤਲਬ ਕਿ ਤੁਸੀਂ ਜੇ ਅਕਾਲ ਤਖਸਾਲ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਫਿਰ ਇਹਦਾ ਮਤਲਬ ਪੂਰੀ ਜ਼ਿੰਦਗੀ ਤੁਸੀਂ ਜਿਹੜੀ ਸਿਆਸਤ ਕੀਤੀ ਆ ਪਰ ਉਹ ਕਿਹੜੇ ਲੈਵਲ ਦੀ ਕੀਤੀ ਹੋਊਗੀ ਇਹਦਾ ਇਹ ਰਿਜ਼ਲਟ ਹੈ ਸਾਰੀ ਕੌਮ ਦੇ ਸਾਹਮਣੇ ਤੇ ਇਹਨਾਂ ਦੇ ਨਾਲ ਸਪੋਰਟ ਕਰਨ ਵਾਲੇ ਜਾਂ ਇਹਨਾਂ ਦੀ ਚੱਕ ਤੇ ਚੱਲਣ ਵਾਲੇ ਮੈਂ ਤਾਂ ਹੈਰਾਨ ਆ ਕਿ ਕਿਹੋ ਜਿਹੇ ਬੰਦੇ ਹੋਣਗੇ ਅ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੁਣ ਪਹਿਲਾ ਮੈਂ ਉਹਨੇ ਵੀਡੀਓ 5-7 ਮਿੰਟ ਦੀ ਆ ਪਹਿਲੀ 3-4 ਮਿੰਟ ਦੀ ਜਿਹੜੀ ਜੋ ਕੁਝ 2 ਦਸੰਬਰ ਨੂੰ ਹੋਇਆ ਉਹ ਤੋਂ ਬਾਅਦ 2015 ਚ ਕੀ ਕੁਝ ਕਿਹਾ ਸੀ ਉਹ ਕਲੀ-ਕਲੀ ਗੱਲ ਮੈਂ ਐਕਸਪਲੇਨ ਕਰੂੰਗਾ ਮੀਡੀਆ ਨੂੰ ਬੇਨਤੀ ਆ ਕਿ ਸ੍ਰੀ ਕਾਲ ਤਖਸਾਲ ਦੇ ਸਾਹਮਣੇ ਤਖਤ ਦੇ ਸਾਹਮਣੇ ਝੂਠ ਬੋਲ ਕੇ ਗਏ ਇੱਕ ਲੀਡਰ ਦੀ ਮੈਂ ਸਮਝਦਾ ਕਿ ਕਰਤੂਤ ਹੈ ਇਹਨੂੰ ਜ਼ਰੂਰ ਦੁਨੀਆਂ ਦੇ ਸਾਹਮਣੇ ਲਿਆ ਲਿਆਂਦਾ ਜਾਵੇ ਤੇ ਇਹ ਪਤਾ ਨੱਕ ਸਕੇ ਕਿ ਸੱਚੇ ਕੌਣ ਨੇ ਝੂਠੇ ਕੌਣ ਨੇ ਉਹ ਵੀ ਸੀ ਜਿਨ੍ਹਾਂ ਨੇ ਤਕਰੀਰਾਂ ਨਹੀਂ ਕੀਤੀਆਂ ਤੇ ਸਾਰਾ ਕੁਝ ਝੋਲੀ ਪਾਇਆ ਜਿਹਦੇ ਵਿੱਚ ਰੱਤਾ ਪਰ ਵੀ ਕੋਈ ਕਰਨੀ ਸੀ ਪਰ ਉਹ ਵੀ ਨੇ ਜਿਨ੍ਹਾਂ ਨੇ ਸਾਰਾ ਕੁਝ ਕਿਹਾ ਤੇ ਸਰੀਆ ਮੁਕਰ ਗਏ ਆ ਸੁਣ ਲਓ ਕੰਮ ਕਰਦਾ ਜਾਰੀ ਹੋਇਆ ਤੇ ਜਿਹੜਾ ਇੱਕ ਖੰਭ ਦੇ ਨਾਟਕ ਕਰਾ ਲੈ ਤਰਾਤੋ ਮਾਰ ਗੁਰੂ ਹਰਗੋਬਿੰਦ ਸਾਹਿਬ ਦੇ ਆਦੇਸ਼ ਨਾਲ ਜਦੋਂ ਮੈਂ ਨਾਮ ਦਾਦੀ ਸੀ ਇਹਦੇ ਨਾਲ ਕੋਈ ਬਿਆਸ ਨਹੀਂ ਸੀ ਮੇਰੇ ਕੋਲ ਸਦੀਆਂ ਕਾਰਨ ਸਭ ਤੋਂ ਜ਼ਿਆਦਾ ਸੀ ਮੈਂ ਨਾ ਮੇਰੇ ਨਾਲ ਦੇ ਗਵਾਹ ਵੀ ਪਿਆਣ ਲੱਗਿਆ ਸੀ ਅੱਗੇ ਕੋਈ ਅਗਵਾਤੀਆਂ ਬੰਗਣਾ ਨੇ ਜੇ ਤੁਸੀਂ ਕਹਿੰਦੇ ਹੋ ਤਾਂ ਨਹੀਂ ਰਹੀ ਅਗੁਰੂਆਂ ਬੋਲਣ ਸਾਹਮਣੇ ਕਾਹਦੇ ਸਾਹਮਣੇ ਜੇ ਜੇ ਕਿ ਅਗੁਰੂਆਂ ਬੋਲਣ ਸਾਹਮਣੇ ਮੈਂ ਕਿਪਰ ਸੁਰੱਖਣ ਦੇ ਕੀਤਾ ਮੈਂ ਥੋੜਾ ਥੋੜਾ ਦੱਸੀ ਜਾਮਾ ਜਥੇਦਾਰ ਸਾਹਿਬ ਪੁੱਛ ਰਹੇ ਕਿ ਭਾਈ ਜੇ ਤਾਂ ਕੋਈ ਬਿਆਨ ਨਹੀਂ ਕੀਤਾ ਜੇ ਤਾਂ ਕੋਈ ਸਮਰਥਨ ਨਹੀਂ ਕੀਤਾ ਤੋਫੀਲ ਦੇ ਸਾਹਮਣੇ ਆ ਕੇ ਹਰਗੋਬਿੰਦ ਸਾਹਿਬ ਦੇ ਸਾਹਮਣੇ ਖੜ ਕੇ ਕਹੇ ਤੋ ਸੰਗਤ ਸਾਹਮਣੇ ਖੜ ਕੇ ਉਹ ਕਹੇ ਵੀ ਹਾਂ ਮੈਂ ਬਿਲਕੁਲ ਕੋਈ ਇਹਦਾ ਸਮਰਥਨ ਨਹੀਂ ਕੀਤਾ ਮੇਰਾ ਤਾਂ ਬਿਆਨ ਪਾਰਟੀ ਨੇ ਐਵੇਂ ਹੀ ਲਾ ਦਿੱਤਾ ਕਦੇ ਮੈਂ ਕਿਹਾ ਕਿ ਮੇਰਾ ਬਿਆਨ ਗਲਤ ਲਾ ਗਿਆ ਨਾ ਕਿ ਇਹਨਾਂ ਦਾ ਦਾਰਜਾ ਪਨਾਮਾ ਜਾਂ ਦਿੱਤਾ ਮੇਰਾ ਮੈਂ ਦੱਸ ਪਰ ਬਲੋ ਮੈਂ ਲਾਤਾ ਬਸ ਗੁੰਡੇ ਜੀ ਨੇ ਹੋਕ ਲਿਆ ਬਲੋ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਅਮੈਦ ਕੀਤੀ ਹੈ ਇਹ ਹਲੇ 2 ਤਰੀਕ ਦੀ ਵੀਡੀਓ ਚੱਲ ਰਹੀ ਹੈ ਜਿਹੜੀ ਆ ਸਾਰੀ ਦੁਨੀਆ ਨੇ ਦੇਖੀ ਆ ਅਗਲੀ ਵੀ ਨਾਲ ਹੀ ਆਉਗੀ ਹੁਣ ਮੈਂ ਸਾਰਾ ਕੁਝ ਕਿੰਦਰ ਸਾਹਿਬ ਇਹਦੇ ਵਿੱਚੋਂ ਖੰਡਨ ਦੀ ਬਿਆਨ ਦੀ ਗੱਲ ਕਰ ਮੈਂ ਮੈਂ 1 ਮਿੰਟ ਹੁਣ ਮੇਰੀ ਬੇਨਤੀ ਹੈ ਕਿ ਬੜਾ ਇਹ ਸੱਚ ਤੇ ਝੂਠ ਦਾ ਮਸਲਾ ਹੈ ਚਲੋ ਮੈਂ ਤੁਹਾਨੂੰ ਅੱਗੇ ਕੱਢ ਕੇ ਕਿਉਂਕਿ 6-7 ਮਿੰਟ ਦੀ ਵੀਡੀਓ ਹੈ ਤੁਹਾਨੂੰ ਦਿਖਾਤਾ ਕਿ ਕਿਵੇਂ ਉਹਨਾਂ ਨੇ ਉੱਥੇ ਉਹ ਮੁਕਰ ਗਏ ਪਰ ਜਿਹੜੀ ਵੀਡੀਓ ਹੁਣ ਮੈਂ ਦਿਖਾਉਣ ਲੱਗਾ ਇਹ ਸਾਬਤ ਕਰੇਗੀ ਕਿ 2015 ਦੇ ਵਿੱਚ ਕਿਵੇਂ ਚੰਦੂ ਮਰਹਤਾ ਸਾਹਿਬ ਰਾਮ ਰਹੀਮ ਜੀ ਕਹਿ ਕੇ ਸਮੋਦਨ ਕਰ ਰਹੇ ਨੇ ਕਿ ਆਜੋ ਤਾਂ ਕਹਿੰਦੇ ਕੋਈ ਗੱਲ ਨਹੀਂ ਜੋ ਤਾਂ ਜੇ ਮaaf ਕਰਤੇ ਆ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਆ ਸੁਣੋ ਹੁਣ ਕੋਈ ਕਰਦਾ ਵੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਆ 2015 ਦੀ ਵੀਡੀਓ ਆ ਜੀ ਬਾਲਾ ਕਰੇ ਸਵਾਲ ਜਵਾਬ ਤੋਂ ਮੈਂ ਕਰੇਉ ਤਾਂ ਮਰਾਹਤ ਲਾਜਵਾਬ ਤੋਂ ਮੈਂ ਮੁੱਢੋਂ ਬੁੱਤਾ ਜਾਏਗਾ ਗੱਲ ਉਹ ਵੀ ਆ ਸੋ ਇਸ ਕਰਕੇ ਇਹ ਪਰੰਪਰਾ ਵੀ ਆ ਔਰ ਸ੍ਰੀ ਕਨਤਾ ਘਰ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਸੋਚ ਵੀ ਹੋਈ ਛਾਈ ਆ ਕਿ ਦੋ ਪਰਮਾਨਾ ਆਏ ਉਹਨੂੰ ਲਾਗੂ ਕਰੋ ਸ਼ਰਮਣੀ ਕਾਲੀ ਦਲ ਤੇ ਦੀ ਪਰੇਦਰੀ ਕਰਦਾ ਦਨ ਮੁਖਰਾ ਕੇ ਫੈਸਲਾ ਕਰਾਇਆ ਗਿਆ ਜਾਂ ਲਿਆ ਗਿਆ ਇਹ ਸਰਾ ਸਰਗਤਾ ਕਿਉਂਕਿ ਜਦੋਂ ਇਹ ਰਾਮ ਰਹੀਮ ਜੀ ਨੂੰ 500 ਛੱਕਿਆ ਕਿਉਂਕਿ ਜਦੋਂ ਰਾਮ ਰਹੀਮ ਜੀ ਨੂੰ 500 ਛੱਕਿਆ ਗਿਆ ਸੁਣ ਲੋ ਮਤਲਬ ਇਹ ਫਜ਼ੀਲ ਤੇ ਖੜ ਕੇ ਉੱਤੇ ਅਕਾਲ ਤਖਤ ਦੇ ਸਾਹਮਣੇ ਕਰਕੇ ਕਹਿੰਦੇ ਕਿ ਮੈਂ ਕੋਈ ਸਪੋਰਟ ਨਹੀਂ ਕੀਤੀ ਰਾਮ ਰਹੀਮ ਜੀ ਮੈਂ ਕੋਈ ਉੱਤੇ ਮਤਲਬ ਉਹਦੇ ਹੱਕ 'ਚ ਮਤਲਬ ਗੱਲ ਨਹੀਂ ਕੀਤੀ ਮਤਲਬ ਉਹਰੇ ਕਹ ਰਹੇ ਨੇ ਕਹਿੰਦੇ ਜਦੋਂ ਰਾਮ ਰਹੀਮ ਜੀ ਨੂੰ ਮਤਲਬ ਛੇਕਿਆ ਗਿਆ ਯਸ ਜਾ ਉਹਦੇ ਪੈਰੋਗਾਂ ਨਾਲ ਸਾਂਝ ਪਾਉਣ ਤੋਂ ਰੋਕਿਆ ਸੀ ਇੱਕ ਸੰਪਰਦਾ ਲੋਕਾਂ ਨੂੰ ਸ਼੍ਰੀ ਕਾਲਤਾ ਜੀ ਵੱਲੋਂ ਉਦੋਂ ਉਦੋਂ ਵੀ ਵੀ ਤੇਰੀਆਂ ਚੋਣਾਂ ਸੀ ਜਦੋਂ ਤਾਂ ਅਸੈਂਬਲੀ ਚੋਣਾਂ ਵੀ ਆਈਆਂ ਪਾਰਲੀਮੈਂਟੀਆਂ ਚੋਣਾਂ ਵੀ ਦੋ ਆਲੀਆਂ ਤੇ ਸ਼ਰਮਣੀ ਅਕਾਲੀ ਦਲ ਨੇ ਕਦੇ ਰਾਸ ਸਿਲਾ ਲੈਣ ਲਈ ਨਹੀਂ ਸੋਚਿਆ ਉਦੋਂ ਦੀ ਪ੍ਰਵਾਹ ਕੀਤੇ ਫੇਰਾ ਸ੍ਰੀ ਅਕਾਲ ਤਾ ਸਾਬ ਦੇ ਹਕੂਮਾਨਵ ਦੀ ਪਾਲਾ ਕੀਤੀ ਉਦੋਂ ਵੀ ਹੁਣ ਵੀ ਜਿਹੜੀ ਗੱਲ ਆ ਹੁਣ ਕੋਈ ਇਹਦੇ ਚ ਰਾਸ ਚਿਲਾ ਲੈਣ ਵਾਲੀ ਗੱਲ ਨਹੀਂ ਸ੍ਰੀ ਅਕਾਲ ਤਾ ਸਾਬ ਤੇ ਜਸਦਾ ਸਾਹਿਬਾਨ ਨੇ ਜੋ ਉਹਨਾਂ ਦੀ ਸਤਿਸ਼ਟੀ ਹੋਈ ਆ ਸਪਸ਼ਟ ਕਰ ਦੁਬਾਰਾ ਮੈਨੂੰ ਸਮਝਦਾ ਉਹਦੇ ਤੇ ਬਾਦ ਉਹਨਾਂ ਨੇ ਫੈਸਲਾ ਕੀਤਾ ਸਾਨੂੰ ਮਨਜ਼ੂਰ ਕਈ ਕਹਦੇ ਨੇ ਜੀ ਵੀ ਉੱਥੇ ਜਾ ਕੇ ਰਵੈਤ ਰਹੀਆਂ ਹੁਣ ਤੱਕ ਵੀ ਬੰਦਾ ਜਾ ਕੇ ਪੇਸ਼ ਕਰੇ ਨਵੇਂ ਸਾਧਨ ਆ ਗਏ ਨਵੇਂ ਤਰੀਕੇ ਆ ਗੀਆਂ ਮਤਲਬ ਮੀਡੀਆ ਹੁਣ ਵੀਡੀਓ ਗ੍ਰਾਫੀ ਕਰਕੇ ਕਿਸੇ ਚੀਜ਼ ਨੂੰ ਉਹ 30 ਕਿਤੇ ਮੰਨ ਕਹਿੰਦੇ ਜੀ ਹੁਣ ਤਾਂ ਵੀਡੀਓਗ੍ਰਾਫੀ ਆ ਗਈ ਬਹੁਤ ਕੁਝ ਆ ਗਿਆ ਨਵੇਂ ਤਕਨੀਕਾਂ ਆ ਗਈਆਂ ਹੁਣ ਆਉਣ ਦੀ ਲੋੜ ਨਹੀਂ ਹੁਣ ਤਾਂ ਐਦਾਂ ਹੀ ਮਾਫੀ ਆ ਮਤਲਬ ਦਿਖਾਉਣ ਦਾ ਕਾਰਨ ਇਹ ਹੈ ਕਿ ਉਸ ਦਿਨ ਸ਼੍ਰੀ ਕਾਲ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਸਦ ਦੇ ਹੁਕਮ ਨੇ ਮੰਨ ਰਿਹਾ ਸ਼੍ਰੋਮਣੀ ਕਾਲ ਦਲ ਦੇ ਆਗੂ ਨੇ ਤਾਂ ਸਾਰੇ ਹੁਕਮ ਮੰਨ ਲਏ ਬਿਨਾ ਤਕਰੀਰ ਤੋਂ ਬਿਨਾ ਕਿਸੇ ਗੱਲ ਤੋਂ ਪਰ ਤੁਸੀਂ ਅਕਾਲ ਤਖਸਦ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਕੇ ਆਏ ਹੋ ਇਹ ਸਾਰੀ ਦੁਨੀਆ ਦੇ ਵਿੱਚ ਇਹ ਦਿਖਣਾ ਇਹ ਵੀਡੀਓ ਨੇ ਹੁਣ ਤੁਹਾਡੀ ਨੇ ਵਾਇਰਲ ਹੋਣਾ ਹੈ ਕਿ ਕਿਵੇਂ ਮਤਲਬ ਤੁਸੀਂ ਸ਼੍ਰੀ ਅਕਾਲ ਤਖਸਦ ਝੂਠ ਬੋਲ ਕੇ ਆਏ ਹੋ ਥੋੜੀ ਜਿਹੀ ਰਹਿ ਗਈ ਹੋਰ ਸੁਣ ਲੋਗ ਦੁਨੀਆ ਅਦਾਲਤਾਂ ਕਦੇ ਕਾਲਤਖ ਸਾਹਿਬ ਕਦੇ ਹੁਣ ਤਾਂ ਅਦਾਲਤ ਦੇ ਵਿੱਚ ਵੀ ਵੀਡੀਓਗ੍ਰਾਫੀ ਚੱਲ ਜਾਂਦੀ ਹੈ ਹੁਣ ਤਾਂ ਉੱਥੇ ਵੀ ਕੋਈ ਜਾਣਾ ਜ਼ਰੂਰੀ ਨਹੀਂ ਹੈਗਾ ਹੁਣ ਤਾਂ ਜਿਹੜਾ ਮaaf ਕਰਤੇ ਆ ਠੀਕ ਹੈ ਦੇਖੋ ਢੇਰ ਬੰਦੇ ਗਏ ਤੇ ਉਹ ਜਿਹਨੇ ਜਿਹਹਦਾ ਸਾਹਿਬਾਨ ਦੇ ਸਿੰਘ ਸਾਹਿਬਾਨ ਦੀ ਸਤੂਚੀ ਨਹੀਂ ਕਰਾਈ ਉਹਨਾਂ ਨੇ ਮਤਲਬ ਇੱਕ ਅੱਗੇ ਸਵਾਲ ਕਰੇ ਕਰਨਾ ਸ਼ੁਰੂ ਕਰਤੇ ਵਾਲਾ ਨਿਮਰਤਾ ਨਾਲ ਸਪਾਸਟਿਕਰ ਦੇਂਦੀ ਥਾ ਸ੍ਰੀ ਅਕਾਲਤਾ ਸਿੰਘ ਨੇ ਬਗਾਰਨਾ ਸ਼ੁਰੂ ਕਰਤਾ ਸ੍ਰੀ ਅਕਾਲਤਾ ਸਿੰਘ ਦੇ ਜਿਸ ਜਿਹਾ ਫਰਮਾਂ ਤੋਂ ਸਵਾਲ ਪੁੱਛਨੇ ਤੇ ਤੇ ਉਹਨਾਂ ਉਹਨਾਂ ਨੂੰ ਕਿ ਮੈਂ ਮਾਫ਼ੀ ਤਾਂ ਜਾ ਰਹਾ ਹਾਂ ਮਤਲਬ ਮੈਂ ਤਾਂ ਹੈਰਾਨ ਐ ਵੀ ਹੁਣ ਜਿਹੜੇ ਲੀਟਰ ਕੋਈ ਡਰ ਭੈ ਨਹੀਂ ਹੈ ਯਾਰ ਗੁਰੂ ਦਾ ਕੋਈ ਕੋਈ ਗੁਰੂ ਦਾ ਡਰ ਭੈ ਨਹੀਂ ਕੋਈ ਸੱਚ ਝੂਠਣਾ ਮਕਸਦ ਨਹੀਂ ਮਕਸਦ ਇੱਕੋ ਵਕਤ ਸਾਡੀ ਨੰਬਰਦਾਰੀ ਇਵੇਂ ਚਲੀ ਗਈ ਪਰ ਅਕਾਲ ਪੁਰਖ ਉਹ ਬਹੁਤ ਵੱਡਾ ਹੈ ਉਹ ਸੱਚ ਤੇ ਝੂਠ ਦਾ ਨਤਾਰਾ ਕਰਦਾ ਕਿਉਂਕਿ ਉਹਦੀ ਰਜਾ ਬਿਨਾਂ ਪੱਤਾ ਨਹੀਂ ਹਿੱਲਦਾ ਬੇਸ਼ੱਕ ਤੁਸੀਂ ਕਿਹੜੀਆਂ ਤਾਕਤਾਂ ਦੇ ੱਤੇ ਚੜ ਕੇ ਕਾਲੀਦਨ ਨੂੰ ਢਾਹ ਲਾਉ ਉਹਨੂੰ ਕਸਰ ਵੀ ਛੱਡੀ ਕਿਉਂਕਿ ਤੁਹਾਡਾ ਵੀ ਹੋਮ ਟਾਊਨ ਆਹ ਦੋ ਤਿੰਨ ਜ਼ਿਲ੍ਹੇ ਤੇ ਸਾਡਾ ਵੀ ਹੋਮ ਟਾਊਨ ਇੱਥੇ ਹੀ ਆ ਕਿਉਂਕਿ ਇਹ ਛੋਟੇ ਛੋਟੇ ਫਤਿਹਗੜ੍ਹਮਾਲੀ ਜ਼ਿਲ੍ਹੇ ਨੇ ਪਟਿਆਲਾ ਨਾਲ ਪੂਰੀ ਦੁਨੀਆ ਦੇ ਵਿੱਚ ਕੀ ਤੁਸੀਂ ਇਹ ਸਾਡੇ ਮਤਲਬ ਇਲਾਕੇ ਦੀ ਸਾਡੇ ਜ਼ਿਲ੍ਹਿਆਂ ਦੀ ਤੁਸੀਂ ਲੀਡਰ ਰਹੇ ਹੋ ਇਹਨਾਂ ਲੰਬਾ ਸਮਾਂ ਮਤਲਬ ਪੂਰੀ ਦੁਨੀਆ ਦੇ ਵਿੱਚ ਕੀ ਮੂੰਹ ਦਿਖਾਵਾਂਗੇ ਕਿ ਸਾਡੇ ਇਹੋ ਜਿਹੇ ਲੀਡਰ ਜਿਹੜੇ ਇੰਨੇ-ਇੰਨੇ ਸਾਲ ਤੋਂ ਇਲੈਕਸ਼ਨਾਂ ਲੜ ਰਹੇ ਨੇ ਉਹ ਐਡੇ ਝੂਠੇ ਨੇ ਕਿ ਕਾਲ ਤੱਕ ਸਾਡੇ ਸਾਹਮਣੇ ਖੜ ਕੇ ਵੀ ਝੂਠ ਬੋਲੇ ਆਉਂਦੇ ਨੇ ਇਹ ਸੱਚ ਬੋਲਣ ਲਈ ਸਾਨੂੰ ਕਿਸੇ ਦਾ ਡਰ ਭੈ ਨਹੀਂ ਡਰ ਭੈ ਉਸ ਕਾਲਪੁਰਖ ਦਾ ਕਿਉਂਕਿ ਇਹ ਇਹ ਤੁਹਾਡੇ ਚਿਹਰੇ ਅੱਗੇ ਲਿਆਉਣੇ ਜ਼ਰੂਰੀ ਨੇ ਕਿਉਂਕਿ ਮੈਂ ਸਮਝਦਾ ਕਿ ਬਦਨਾਮ ਹੋ ਰਹੇ ਪਰ ਅਕਾਲੀ ਦਲ ਨੂੰ ਇਹੋ ਜਿਹੇ ਲੀਡਰਾਂ ਨੇ ਕੱਲੇ ਕੱਲੇ ਦਾ ਮੈਂ ਮੈਂ ਪਹਿਲਾਂ ਵੀ ਇਹ ਕਹਿੰਦਾ ਰਿਹਾ ਕੱਲੇ ਕੱਲੇ ਦਾ ਕੱਚਾ ਚਿਚਾ ਚਿੱਠਾ ਬੋਲਾਂਗੇ ਕੱਲੇ ਕੱਲੇ ਦਾ ਕਿਉਂਕਿ ਜੋ ਅਕਾਲੀ ਦਲ ਦਾ ਨੁਕਸਾਨ ਹੋਇਆ ਮੈਂ ਸਮਝਦਾ ਕਿ ਇਹ ਤੁਹਾਡੇ ਵਰਗੇ ਲੀਡਰਾਂ ਨੇ ਕਰਕੇ ਹੋਇਆ ਕੱਲਾ ਕੱਲਾ ਹਲਕਾ ਕੱਲਾ ਕੱਲਾ ਜਿਧਾ ਤਰਸਾਇਆ ਪਿਆ ਤੁਸੀਂ ਅਕਾਲੀ ਦਲ ਨੂੰ ਮਾਰਨ ਦੇ ਵਿੱਚ ਕਸਰ ਕੋਈ ਨਹੀਂ ਛੱਡੀ ਅਕਾਲੀ ਦਲ ਨੂੰ ਡੋਬਣ ਵਿੱਚ ਕਸਰ ਕੋਈ ਨਹੀਂ ਛੱਡੀ ਜਦੋਂ ਸਰਕਾਰ ਸੀ ਉਦੋਂ ਤੁਸੀਂ ਸਭ ਤੇ ਮੂਰੇ ਸੀ ਜਦੋਂ اپੋਜੀਸ਼ਨ ਆਈ ਸਰਕਾਰਾਂ ਗਈਆਂ ਉਦੋਂ ਤੁਸੀਂ ਮਤਲਬ ਸਵਾਲ ਜਵਾਬ ਚੱਕਣ ਲੱਗੇ ਤੇ ਅੱਜ ਹਾਲਾਤ ਇਹਨੇ ਕੀ ਕਿ ਤੁਸੀਂ ਸ੍ਰੀ ਕਾਲਤਖਸਾ ਦੇ ਸਾਹਮਣੇ ਖੜਕੇ ਵੀ ਮੁਕਰ ਗਏ ਅਬੀਬੀ ਜ਼ਗੀਰਕੌਰ ਦਾ ਵੀ ਹੈਗੀ ਵੀਡੀਓ ਅਬੀਬੀ ਜ਼ਗੀਰਕੌਰ ਜੀ ਦੀ ਵੀ ਹੁਣ ਦਿਖਾ ਦਿੰਦੇ ਆ ਮਤਲਬ ਉਹ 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 ਵੀ ਸ੍ਰੀ ਅਮੇ ਵੀ ਮੁਕਰ ਗਏ ਉੱਥੇ ਕਿ ਮੈਂ ਤਾਂ 12 ਦੀ ਗੱਲ ਨਹੀਂ ਕਿਹਾ ਮੈਂ ਫਿਰ ਸੀ 12 ਤੋਂ 17 ਦੀ ਗੱਲ ਨਹੀਂ ਕਿਹਾ ਮੈਂ ਬੋਲਦਾ ਮਾਰਚ 10 ਨੀ ਮਾਰਚ ਹੋ ਜਾਏਗੀ ਕੋਈ ਵੀ ਇਹ 2000 ਆ ਹੁਣ 2 ਦਸੰਬਰ ਦੀ ਵੀਡੀਓ ਆ ਆ 2015 ਦੀ ਆ ਇਸ ਕਰਕੇ ਜਿਹੜਾ ਗੁਰਮਤਾ ਹੋਇਆ ਜਿਹੜੀ ਦੁਬਤਾ ਪਈ ਸੀ ਕੌਮ ਦੇ ਵਿੱਚ ਉਹਨੂੰ ਕੱਢਣ ਵਾਸਤੇ ਜੋ ਸਿੰਘ ਸਹਿਬਾਨਾਂ ਨੇ ਫੈਸਲੇ ਕੀਤਾ ਸ਼੍ਰੋਮਣੀ ਗੁਰਦਵਾਰਾ ਪ੍ਰੰਧਕਮੇਟੀ ਮੈਂਬਰਾਂ ਨੇ ਸਾਰੇ ਵੀ ਤਸੱਲੀ ਤੇ ਸੰਤੁਸ਼ਟੀ ਪ੍ਰਗਟ ਕੀਤੀ ਵੀ ਅਸੀਂ ਸਾਨੂੰ ਤਸੱਲੀ ਹੈ ਕਿਉਂਕਿ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਕਾਨੂੰਨੀ ਤੌਰ ਤੇ ਆਪਾਂ ਚਾਹਤ ਮਤਲਬ ਹਾਲਾਤ ਇਹ ਨੇ ਕਿ ਕੋਈ ਡਰ ਭੈ ਨਹੀਂ ਹੈ ਬੀਬੀ ਜੀ ਤੁਸੀਂ ਐਜੀਪੀਸੀ ਦੇ ਪ੍ਰਧਾਨ ਰਹੇ ਲੇ ਮਤਲਬ ਸ਼੍ਰੀ ਕਾਲਤਾਖਸਰ ਦੇ ਸਾਹਮਣੇ ਡਰ ਭੈ ਨਹੀਂ ਹੈ ਤੁਹਾਨੂੰ ਕੋਈ ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਆ ਇਹਦਾ ਇੱਕੋ ਮਕਸਦ ਆ ਕਿ ਹਾਲਾਂਕਿ ਇਹ ਲੀਡਰ ਬਾਰ-ਬਾਰ ਕਾਲੀਦਨ ਨੂੰ ਨਿਸ਼ਾਨਾ ਬਣਾ ਰਹੇ ਨੇ, ਰੋਜ਼ ਕਾਲੀਦਨ ਨੂੰ ਨਿੰਦਦੇ ਨੇ, ਝੂਠਾ ਸਾਨੂੰ ਕਹਿੰਦੇ ਨੇ ਕਿ ਜੀ ਫੈਸਲੇ ਨਹੀਂ ਮੰਨੇ ਜੀ ਤੇ ਮੈਂ ਹੈਰਾਨ ਆ ਉਹ ਬੰਦੇ ਇਹਨਾਂ ਦਾ ਸਮਰਥਨ ਕਰਦੇ ਨੇ ਜਿਨੇ ਜਿਨ੍ਹਾਂ ਨੇ ਕਿੰਨੇ ਸਾਲਾਂ ਤੋਂ ਸ਼੍ਰੀ ਕਾਲਤਾਖਸਰ ਸਾਹਿਬ ਦੇ ਸਤਕਾਰਯੋਗ ਜਥੇਦਾਰ ਸਹਿਬਾਨ ਉਹਨਾਂ ਬਾਰੇ ਕਿੰਨਾ ਕੁਝ ਮਾੜਾ ਬੋਲਿਆ ਤੇ ਉਹਨਾਂ ਨੂੰ ਕਦੇ ਜਥੇਦਾਰ ਮੰਨੀ ਨਹੀਂ ਉਹ ਤੇ ਜਿਹੜੇ ਅਕਾਲੀ ਦਲ ਸਾਹਦੇ ਸਾਹਮਣੇ ਖੜਕੇ ਝੂਠ ਬੋਲਦੇ ਨੇ ਸਾਰੇ ਮਿਲ ਕੇ ਲੈ ਅਕਾਲੀ ਦਲ ਨੂੰ ਨਿੰਦਣ ਤੋਂ ਬਿਨਾ ਹੋਰ ਕੋਈ ਰੋਜ਼ ਕੰਮ ਨਹੀਂ ਹਰ ਰੋਜ਼ ਸਿਰਫ ਅਕਾਲੀ ਦਲ ਨੂੰ ਮਾੜਾ ਕਹਿਣਾ ਅਕਾਲੀ ਦਲ ਦੀ ਕੱਲੀ ਕੱਲੀ ਗੱਲ ਨੂੰ ਲਿਆ ਕੇ ਤੇੜਨਾ ਉਹ ਇੰਨਾ ਜੋਰ ਜੇ ਤੁਸੀਂ ਅਕਾਲੀ ਦਲ ਤਕੜਾ ਕਰਨ ਲਈ ਪਹਿਲਾਂ ਲਾਣ ਦੇ ਸੱਚੋ ਮਨੋਂ ਤਾਂ ਅਕਾਲੀ ਦਲ ਕਮਜ਼ੋਰ ਹੁੰਦਾ ਹੀ ਨਾ ਅਕਾਲੀ ਦਲ ਦਾ 100 ਸਾਲ ਤੋਂ ਵੱਧ ਲੰਮਾ ਇਤਿਹਾਸ ਆ ਮੈਂ ਸਪਸ਼ਟ ਕਹਣਾ ਕਿ ਅਕਾਲੀ ਦਲ ਦੇ ਉਤਰਾ ਚੜਾ ਆਉਂਦੇ ਰਹੇ ਨੇ ਪਰ ਅਕਾਲੀ ਦਲ ਦੇ ਵਿੱਚ ਰਹਿ ਕੇ ਬੰਦਿਆਂ ਨੇ ਵੱਧ ਨੁਕਸਾਨ ਕੀਤਾ ਇਹਦੀਆਂ ਉਦਾਹਰਨਾਂ ਮਦਤੀਆਂ ਕਿ ਜਿਹੜੇ ਸ੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮੁਕਰ ਗਏ ਵੀਡੀਓ ਪੰਜਾਬ ਸਰਯਾਮ ਤੁਸੀਂ ਸੋਚੋ ਕਿ ਕੋਰ ਕਮੇਟੀ 'ਚ ਮੈਂ ਨਾਲ ਰਹੇ ਹੁਣ 1.5-2 ਸਾਲ ਤੋਂ ਕੀ ਕੁਝ ਅੰਦਰ ਕਰਦੇ ਸੀ ਕਿ ਕਰੋ ਜੀ ਆ ਸਮਝੌਤਾ ਕਰੋ ਜੀ ਆ ਗੱਲ ਪਾ ਦਿਓ ਪਾਰਟੀ ਨੂੰ ਲੰਬੇ ਤੇ ਜਦੋਂ ਨਹੀਂ ਮੰਨਿਆ ਕਿੰਦੇ ਜੇ ਅਸੀਂ ਬਾਗੀ ਆ ਹੁਣ ਅਸੀਂ ਸੁਧਾਰ ਕਰਾਂਗੇ ਤੇ ਹੁਣ ਵਿਚਾਉਣ ਨੂੰ ਵੀ ਕਾਲੇ ਨੇ ਹੁਣ ਸਰ ਵੀ ਨਹੀਂ ਰਿਹਾ ਸੋ ਮੇਰੀ ਪਾਰਟੀ ਨੂੰ ਬੇਨਤੀ ਆ ਕਿ ਹੋ ਜੇ ਆਗੂ ਜਿਨ੍ਹਾਂ ਨੇ ਪਾਰਟੀ ਦੀ ਪਿੱਠੇ ਚੁੜਾ ਮਾਰਿਆ ਜਿਹੜੇ ਸ੍ਰੀ ਕਾਲਤਖ ਸਾਹਿਬ ਦੇ ਨਹੀਂ ਹੋਏ ਉਹ ਪਾਰਟੀ ਦੇ ਤੇ ਪੰਜਾਬ ਦੇ ਲੋਕਾਂ ਦੇ ਸੰਗਤ ਦੇ ਕੀ ਹੋਣਗੇ ਜਿਹੜੇ ਸ੍ਰੀ ਕਾਲਤਖ ਸਾਹਿਬ ਦੇ ਸਾਹਮਣੇ ਖੜਕੇ ਝੂਠ ਬੋਲ ਸਕਦੇ ਨੇ ਉਹ ਕਿਸੇ ਦੇ ਸਕੇ ਨਹੀਂ ਹੋ ਸਕਦੇ ਨਾ ਪੰਥ ਦੇ ਨਾ ਪੰਜਾਬ ਦੇ ਨਾ ਪਾਰਟੀ ਦੇ ਮੇਰੀ ਬੇਨਤੀ ਆ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਤੇ ਇਹ ਵੀਡੀਓ ਲੈ ਕੇ ਅਸੀਂ ਇਹ ਵੀਡੀਓ ਲੈ ਕੇ ਅਸੀਂ ਜਲਦੀ ਇੱਕ ਬਫ ਦੇ ਤੌਰ ਤੇ ਸਤਕਾਰਯੋਗ ਸਿੰਘ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਮਿਲਾਂਗੇ ਬੇਨਤੀ ਪੱਤਰ ਦਵਾਂਗੇ ਕਿ ਇਹ ਵੀਡੀਓ ਦੇ ਆਧਾਰ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਇਹਨਾਂ ਬੰਦਿਆਂ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਇਹਨਾਂ ਨੂੰ ਪੰਕਤ ਚੋਂ ਛੇਕਿਆ ਜਾਵੇ ਇਹਨਾਂ ਨੂੰ ਡੰਡ ਲਾਇਆ ਜਾਵੇ ਤਾਂ ਕਿ ਮੁਰਕੇ ਕੋਈ ਇਸ ਅਕਾਲ ਤਖਸ ਦੀ ਪਸੀਲ ਦੇ ਸਾਹਮਣੇ ਖੜਕੇ ਝੂਠ ਨਾ ਬੋਲ ਸਕੇ ਹਾਲਾਂਕਿ ਪਤਾ ਪੂਰੀ ਤੁਨੇ ਰੂਹ ਦੇ ਦਿਨ ਸੀ ਕਿ ਝੂਠ ਬੋਲਦਾ ਸੋ ਇਸ ਲਈ ਪੂਰੇ ਕਾਲੀ ਦਲ ਦੇ ਵਰਕਰਾਂ ਨੂੰ ਯੂਥ ਕੱਲੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਝੂਠੇ ਬੰਦੇ ਨੇ ਇਹਨਾਂ ਨੂੰ ਲਾਣਤੀ ਪੱਤਰ ਭੇਜੋ ਇਹਨਾਂ ਦੇ ਘਰੇ ਇਹਨਾਂ ਨੂੰ ਲਾਣ ਤਾਂ দাও ਕਿ ਤੁਸੀਂ ਗੁਰੂ ਦੇ ਨਹੀਂ ਹੋਏ ਤੁਸੀਂ ਸੰਗਤ ਤੇ ਪੰਜਾਬ ਦੇ ਤੇ ਪੰਜ ਪਾਰਟੀ ਦੇ ਕਿਥੋਂ ਹੋ ਜਾਂਦੇ ਨੇ ਸੋ ਇਹਨਾਂ ਬੇਨਤੀਆਂ ਲੈ ਕੇ ਆਵਾਂਗੇ ਹੋਰ ਕੁਝ ਸਮਾਨ ਰੱਖ ਲੈ ਆਲੇ ਕਿਉਂਕਿ ਸਾਨੂੰ ਪਤਾ ਹੁਣ ਮਿਰਚਾਂ ਬਹੁ ਲੱਗਣੀਆਂ ਨੇ ਤੜਫਣਾ ਬਹੁਤ ਇਹਨਾਂ ਨੇ ਸਾਨੂੰ ਪਤਾ ਕਿ ਤਰ੍ਹਾਂ ਤਰ੍ਹਾਂ ਦੇ ਜਵਾਲਸਵਾਬ ਵੀ ਕਰਨੇ ਨੇ ਇਸ ਲਈ ਉਹ ਕੱਲੀ ਕੱਲੀ ਗੱਲ ਦੇ ਜਵਾਬ ਲਈ ਬਹੁਤ ਸਮਾਨ ਨਾਲ ਸੰਭਿਆ ਹੋਇਆ ਡਰ ਪੈ ਹੁਣ ਕੋਈ ਨਹੀਂ ਐ ਨੰਗਾ ਕਰਕੇ ਛੱਡਾਂਗੇ ਕਸਰ ਕੋਈ ਨਾ ਛੱਡਦੇ ਕਿਉਂਕਿ ਇਹ ਲੋਕ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਕਿਸੇ ਤੇ ਨਹੀਂ ਬਣ ਸਕਦੇ ਇਸ ਲਈ ਤੁਹਾਡੇ ਤੋਂ ਨਹੀਂ ਡਰਦੇ ਧੋਖ ਕੇ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਤੁਹਾਡਾ ਝੂਠ ਹੈ ਪਾਰਟੀ ਨੂੰ ਮਾਰਨ ਲਈ ਵਿਰੋਧੀ ਤਾਕਤਾਂ ਦੇ ਏਜੰਸੀਆਂ ਦੇ ਹੱਥ ਚੜ੍ਹ ਕੇ ਜਿਹੜਾ ਤੁਸੀਂ ਪਾਰਟੀ ਦਾ ਨੁਕਸਾਨ ਕੀਤਾ ਇਸ ਲਈ ਤੁਹਾਡੇ ਚਿਹਰੇ ਨੰਗੇ ਕਰਨੇ ਤੁਹਾਡਾ ਇਹ ਝੂਠ ਨੰਗਾ ਕਰਨਾ ਲੋਕਾਂ ਦੇ ਸਾਹਮਣੇ ਜ਼ਰੂਰੀ ਆ ਸੋ ਇਹਨਾਂ ਬੇਨਤੀਆਂ ਨੂੰ ਲੈ ਕੇ ਅੱਜ ਤੁਹਾਡੇ ਸਾਹਮਣੇ ਪੇਸ਼ ਹੋਏ ਸੀ ਇਹ 2 ਅਕਤੂਬਰ ਦੱਸਿਆ ਹਲੇ ਬਾਕੀਆਂ ਦਾ ਸਮਾਨ ਵੀ ਪਿਆ ਉਹ ਵੀ ਕੱਲੇ-ਕੱਲੇ ਦੱਸਾਂਗੇ ਆਉਣ ਵਾਲੇ ਦਿਨਾਂ 'ਚ ਸ੍ਰੀ ਕਾਲ ਤਖਸਾਲ ਨੂੰ ਬੇਨਤੀ ਆ ਕਿ ਝੂਠੇ ਲੋਕਾਂ ਨੂੰ ਸਜ਼ਾ ਲਈ ਜਾਵੇ ਅਸੀਂ ਇਹ ਵੀਡੀਓ ਅਸੀਂ ਸਾਰੇ ਸਬੂਤ ਉੱਥੇ ਵੀ ਜਿਹੜਾ ਦੇ ਕੇ ਆਵਾਂਗੇ ਇਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਨਾਂ ਲਾਣਤਾ ਵੀ ਪਾਓ ਕਿਉਂਕਿ ਇਹੋ ਲੋਕਾਂ ਨੇ ਅਕਾਲੀ ਦਰ ਨੂੰ ਬਦਨਾਮ ਕਰਨ ਦੇ ਵਿੱਚ ਮੁੱਖ ਰੋਲ ਨਿਭਾਇਆ ਸਜਾਵਾਂ ਹੋਰਾਂ ਨੇ ਕੱਟੀਆਂ ਤੇ ਬਦਨਾਮ ਇਹਨਾਂ ਨੇ ਕੀਤਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ